ਤੇ ਕੇਂਦਰ ਸਰਕਾਰ ਦੇ ਭਾਰਤਮਾਲਾ ਦਾ ਪ੍ਰੋਜੈਕਟ ਵਿਵਾਦ ਸੌਖੇ ਢੰਗ ਨਾਲ ਨਿਬੜਦਾ ਨਹੀਂ ਨਜ਼ਰ ਆ ਰਿਹਾ, ਕਿਉਂਕਿ ਹਰ ਥਾਂ ਤੇ ਪੰਜਾਬ ਪੁਲਿਸ ਜ਼ਮੀਨ ਤੇ ਕਬਜ਼ਾ ਲੈਣ ਪੁੱਜ ਰਹੀ ਹੈ, ਪਰ ਕਿਸਾਨਾਂ ਵੱਲੋਂ ਇਸ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ। ਬਠਿੰਡਾ 'ਚ ਪਿਛਲੇ ਦਿਨੀ ਕਿਸਾਨਾਂ ਅਤੇ ਪੁਲਿਸ ਵਿਚਾਲੇ ਵੱਡੀਆਂ ਝੜਪਾਂ ਹੋਈਆਂ ਸੀ, ਜਿਸ ਤੋਂ ਬਾਅਦ ਹੁਣ ਬਰਨਾਲਾ 'ਚ ਵੀ ਭਾਰਤਮਾਲਾ ਵਿਵਾਦ ਪੈਦਾ ਹੋ ਗਿਆ ਹੈ। ਦਰਅਸਲ ਭਾਰਤਮਾਲਾ ਪ੍ਰੋਜੈਕਟ ਲਈ ਕਬਜ਼ਾ ਲੈਣ ਪਹੁੰਚੀ ਪੁਲਿਸ ਪ੍ਰਸ਼ਾਸਨ ਅਤੇ ਕਿਸਾਨਾਂ ਵਿਚਾਲੇ ਵੱਡੀਆਂ ਝੜਪਾਂ ਹੋਈਆਂ ਨੇ। ਪੁਲਿਸ ਵੱਲੋਂ ਪ੍ਰਦਰਸ਼ਨ ਕਰ ਰਹੇ ਕਈ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ, ਜਿਸ ਤੋਂ ਗੁੱਸੇ 'ਚ ਆਏ ਕਿਸਾਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਬਿਜਲੀ ਦੇ ਟਾਵਰਾਂ ਤੇ ਚੜ੍ਹ ਕੇ ਡੇਰੇ ਲਾ ਲਏ। ਜੀ ਹਾਂ, ਚਾਰ ਕਿਸਾਨ ਬਿਜਲੀ ਦੇ ਹਾਈ ਵੋਲਟੇਜ ਵਾਲੇ ਟਾਵਰਾਂ ਤੇ ਚੜ੍ਹ ਗਏ ਨੇ ਅਤੇ ਪ੍ਰਸ਼ਾਸਨ ਖਿਲਾਫ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ।
ਗਾਹਾਂ ਨਾ ਜਾਓ, ਗਾਹਾਂ ਨਾ ਜਾਓ, ਇੱਥੇ ਖੜ ਜਾਓ। ਬਸ ਬਸ ਬਣਾ ਲਓ। ਮਰਾਂਗੇ ਅਸੀਂ, ਅਸੀਂ ਉਹਨਾਂ ਚਿਰ ਲੈ ਗਏ, ਲੈ ਗਏ, ਲੈ ਗਏ ਬੁੜੀਆਂ ਸਾਰੀਆਂ। ਫੋਨ ਆ ਗਿਆ, ਫੋਨ ਆ ਗਿਆ। ਜੇ ਨਹੀਂ ਬਸ ਬਸ ਸੁਣੀ ਮਾਤਾ ਹੋ ਜਾਓ ਅਜੀਬ ਨਾ
ਇਸ ਦੌਰਾਨ ਪੀੜਤ ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਜ਼ਮੀਨ ਦੇ ਬਦਲੇ ਦਿੱਤੇ ਜਾ ਰਹੇ ਪੈਸੇ ਅਜੇ ਤੱਕ ਨਹੀਂ ਮਿਲੇ। ਉਹਨਾਂ ਕਿਹਾ ਕਿ ਚਾਰ ਲੋਕ ਟਾਵਰ ਤੇ ਚੜ੍ਹ ਗਏ ਨੇ, ਜਦਕਿ ਉਹ ਉਦੋਂ ਤੱਕ ਨਹੀਂ ਉਤਰਨਗੇ ਜਦੋਂ ਤੱਕ ਸਰਕਾਰ ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਨਹੀਂ ਦੇ ਦਿੰਦੀ। ਕਿਸਾਨਾਂ ਨੇ ਕਿਹਾ ਹੈ ਕਿ ਪੁਲਿਸ ਵੱਲੋਂ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ ਅਤੇ ਜ਼ਬਰਦਸਤੀ ਜ਼ਮੀਨਾਂ ਦਾ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ।
ਤੇ ਸਾਡਾ ਇਹ ਮਸਲਾ ਇਹ ਹੈ ਜੀ, ਸਾਡਾ ਰੋਡ ਹੈ ਜਿਹੜਾ ਐਨ ਐਚ ਆਈ ਵਾਲਾ ਇਹ ਲੰਘਣਾ ਇੱਥੋਂ ਦੀ, ਇਹਦੇ ਜੀ ਨਾ ਤਾਂ ਇਹ ਪੈਸੇ ਪਾ ਰਹੇ ਆ, ਵਿੱਚ ਪੈਂਡਿੰਗ ਵਿੱਚ ਹੀ ਬੋਰਾਂ ਦਾ ਰਹਿੰਦੇ ਆ ਪੈਸੇ ਹਜੇ ਜੀ, ਤੇ ਵਿੱਚ ਜਿਹੜੀ ਬਣਦੀ ਰਕਮ ਆ ਸਾਨੂੰ ਐਲਾਨ ਕੀਤੀ ਵੀ ਹੈ, ਉਹ ਰਕਮ ਦੇ ਵਿੱਚੋਂ ਵੀ ਪੈਸੇ ਹਜੇ ਰਹਿੰਦੇ ਆ ਜੀ। ਜਦੋਂ ਕਿ ਵਿੱਚ ਕਿਸਾਨਾਂ ਦੇ ਪੈਸੇ ਹੀ ਨਹੀਂ ਚੱਕੇ, ਉਹਨਾਂ ਦੇ ਬਾਣਾਂ ਦੇ ਵਿੱਚ ਧੱਕੇ ਨਾਲ ਕਬਜ਼ਾ ਕਰ ਰਹੀ ਹੈ ਸਰਕਾਰ।
ਤੇ ਮੱਲੋ ਮੱਲੀ ਹੁਣ ਪ- ਪ- ਪੈਲੀਆਂ ਜੋ ਆਪਣੇ ਉਹ ਪਾਉਂਦੇ ਆ, ਵੱਟਾਂ ਪਾਉਂਦੇ ਆ, ਕਬਜ਼ਾ ਕਰਦੇ ਆ।
ਤੁਹਾਨੂੰ ਅਰੈਸਟ ਵੀ ਕੀਤਾ ਸੀ ਪੁਲਿਸ ਨੇ, ਫਿਰ ਛੱਡਿਆ ਗਿਆ?
ਨਹੀਂ, ਕੋਈ ਅਰੈਸਟ ਨਹੀਂ ਕਰਿਆ।
ਕਰਿਆ ਨਹੀਂ ਤੁਹਾਨੂੰ?
ਨਾ।
ਇਹ ਤੁਹਾਡੇ ਕਿਵੇਂ ਜ਼ਖਮੀ ਕਿਵੇਂ ਹੋਏ ਤੁਸੀਂ?
ਜ਼ਖਮੀ ਡੰਡਾ ਵੱਜਿਆ ਜੀ, ਡੰਡਾ ਮਾਰ ਕੇ ਚੜਾਉਂਦੇ ਆ, ਡੰਡੇ ਮਾਰ ਮਾਰ ਕੇ।
ਤਾਂ ਇਸ ਪੁਲਿਸ ਕਾਰਵਾਈ ਦਾ ਪਤਾ ਲੱਗਣ ਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੀ ਹਮਾਇਤ 'ਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਲੋਕ ਵੀ ਆਏ ਨੇ, ਜਿਨ੍ਹਾਂ ਨੂੰ ਵੀ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਹੈ। ਮੌਕੇ ਤੇ ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ ਹੈ ਅਤੇ ਟਾਵਰ ਤੇ ਚੜ੍ਹੇ ਕਿਸਾਨਾਂ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦੋਂ ਕਿ ਟਾਵਰ ਦੇ ਉੱਪਰੋਂ ਕਿਸਾਨ ਆਪਣੀਆਂ ਜ਼ਮੀਨਾਂ ਤੇ ਕੀਤੇ ਗਏ ਕਬਜ਼ੇ ਦਾ ਵਿਰੋਧ ਕਰ ਰਹੇ ਨੇ ਅਤੇ ਹਿਰਾਸਤ ਵਿੱਚ ਲਏ ਵਿਅਕਤੀਆਂ ਦੀ ਰਿਹਾਈ ਦੀ ਮੰਗ ਕਰ ਰਹੇ ਨੇ। ਦੱਸ ਦਈਏ ਕਿ ਭਾਰਤਮਾਲਾ ਪ੍ਰੋਜੈਕਟ ਤਹਿਤ ਪਹਿਲਾਂ ਬਠਿੰਡਾ ਦੇ ਪਿੰਡਾਂ ਵਿੱਚ ਵੀ ਜ਼ਮੀਨ ਐਕਵਾਇਰ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੌਰਾਨ ਪੁਲਿਸ ਅਤੇ ਕਿਸਾਨਾਂ ਵਿਚਾਲੇ ਤਿੱਖੀ ਝੜਪ ਹੋਈ ਸੀ। Bureau report, Central Punjab T V.